ਦਲਜੀਤ ਜੀ, ਗੱਲ ਕਰੀਏ ਨਵੀਂ ਆ ਰਹੀ ਫਿਲਮ punjab ਪਚਾਨਵੇਂ, ਜੋ ਕਿ ਦਿਲਜੀਤ ਦੋਸਾਂਝ ਦੀ ਹੈ, ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਉੱਤੇ, ਕਿਵੇਂ ਦੇਖਦੇ ਹੋ ਇਸ ਫਿਲਮ ਨੂੰ, ਇਸ ਆ ਰਹੀ ਫਿਲਮ ਨੂੰ, ਜਿਸ ਉੱਤੇ ਸੈਂਸਰ ਬੋਰਡ ਨੇ ਇੱਕ ਸੌ ਵੀਹ ਕੱਟ ਲਾਉਣ ਲਈ ਕਹਿ ਦਿੱਤੇ ਨੇ, ਇਸ ਦੇ ਨਾਲ ਹੀ ਨਾਮ ਵੀ, ਇਸ ਫਿਲਮ ਦੇ ਨਾਮ ਨੂੰ ਵੀ ਚੇਂਜ ਕਰਨ ਲਈ ਕਹਿ ਦਿੱਤਾ ਹੈ ਜੀ?
ਬਿਲਕੁਲ ਬਿਲਕੁਲ, ਇਹ ਅੱਜ ਦੀ ਖਬਰ ਹੈ ਤੇ ਚਾਰੇ ਪਾਸੇ ਇਹ ਖਬਰ ਜਿਹੜੀ ਹੈ ਉਹ ਸੋਸ਼ਲ ਮੀਡੀਆ ਤੇ ਦੇਖੀ ਜਾ ਸਕਦੀ ਹੈ। ਅਸਲ ਦੇ ਵਿੱਚ ਇਹ ਫਿਲਮ ਜਿਹੜੀ ਹੈ ਨਾ, ਭਾਈ ਜਸਵੰਤ ਸਿੰਘ ਖਾਲੜਾ ਹੋਰਾਂ ਦੀ ਜੀਵਨੀ ਦੇ ਉੱਤੇ ਬਣੀ ਹੋਈ ਫਿਲਮ ਹੈ, ਜਿਹਦੇ ਵਿੱਚ ਦਿਖਾਇਆ ਗਿਆ ਕਿ ਕਿਵੇਂ ਇੱਕ ਮਨੁੱਖੀ ਹੱਕਾਂ ਦਾ ਰਾਖਾ ਲਾਸ਼ ਬਣਾ ਦਿੱਤਾ ਗਿਆ। ਕੇਪੀਐਸ ਗਿੱਲ ਦਾ ਉਸ ਵੇਲੇ ਦਾ ਕਹਿੰਦੇ ਆ ਕਿ ਬਿਆਨ ਹੈ ਕਿ ਉਹਨੇ ਕਿਹਾ ਸੀ ਕਿ ਤੂੰ ਪੱਚੀ ਹਜ਼ਾਰ ਲਾਸ਼ਾਂ ਦਾ ਵੇਰਵਾ ਇਕੱਠਾ ਕੀਤਾ ਹੈ ਤੇ ਸਾਨੂੰ ਪੱਚੀ ਹਜ਼ਾਰ ਇੱਕ ਕਰਦਿਆਂ ਕੋਈ ਬਹੁਤਾ ਸਮਾਂ ਨਹੀਂ ਲੱਗਣਾ। ਸੋ ਇੱਕ ਧਮਕੀ ਜਿਹੜੀ ਆ ਉਸ ਵੇਲੇ ਕੇਪੀਐਸ ਗਿੱਲ ਵੱਲੋਂ ਵੀ ਦਿੱਤੀ ਗਈ ਸੀ। ਤੇ ਜੇ ਉਸ ਵੇਲੇ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਆਪਾਂ ਬਹੁਤ ਸਾਰੇ ਪ੍ਰੋਗਰਾਮਾਂ 'ਚ ਗੱਲ ਕਰਦੇ ਰਹਿੰਦੇ ਹਾਂ ਕਿ ਜੋ ਦਸ ਸਾਲ punjab ਦੇ ਵਿੱਚ ਚੱਲਿਆ, ਕਿਵੇਂ ਛੋਟੇ-ਛੋਟੇ ਉਮਰ ਦੇ ਨੌਜਵਾਨ ਜਿਹੜੇ ਆ ਚੁੱਕ-ਚੁੱਕ ਕੇ ਮਾਰ ਦਿੱਤੇ ਗਏ। ਤੇ ਭਾਈ ਜਸਵੰਤ ਸਿੰਘ ਖਾਲੜਾ, ਜਿਨ੍ਹਾਂ ਦਾ ਕੋਈ ਮਿਲੀਟੈਂਸੀ ਦੇ ਨਾਲ ਜਾਂ ਕੋਈ ਖਾੜਕੂ ਗਰੁੱਪ ਦੇ ਨਾਲ ਕੋਈ ਲੈਣ ਦੇਣ ਨਹੀਂ ਸੀ, ਉਹਨਾਂ ਦਾ ਕਿਸੇ ਵੀ ਹਥਿਆਰਬੰਦ ਸੰਘਰਸ਼ ਦੇ ਨਾਲ ਲੈਣਾ ਦੇਣਾ ਨਹੀਂ ਸੀਗਾ। ਉਹ ਮਨੁੱਖੀ ਅਧਿਕਾਰ ਸੰਗਠਨ ਦੇ ਜਿਹੜੇ ਮੈਂਬਰ ਸੀ ਤੇ ਕਿਤੇ ਨਾ ਕਿਤੇ ਅਕਾਲੀ ਦਲ ਦੇ ਨਾਲ ਵੀ ਜੁੜੇ ਹੋਏ ਸੀ। ਉਹ ਅਕਾਲੀ ਦਲ ਬਾਦਲ ਹੈ ਨਾ ਜੋ, ਇਹਦੇ ਨਾਲ ਵੀ ਜੁੜੇ ਹੋਏ ਸੀ। ਸੋ ਉਹਨਾਂ ਨੇ ਦੇਖਿਆ ਜਦੋਂ punjab ਦੇ ਵਿੱਚ ਐਡਾ ਧੱਕਾ ਹੋ ਰਿਹਾ, ਝੂਠੇ ਮੁਕਾਬਲੇ ਬਣਾਏ ਜਾ ਰਹੇ ਨੇ, ਸੋ ਉਹਨਾਂ ਨੇ ਫਿਰ ਵੇਰਵਾ ਇਕੱਠਾ ਕਰਨਾ ਸ਼ੁਰੂ ਕੀਤਾ। ਉਹਨਾਂ ਨੇ ਖਾਸ ਆਪਾਂ ਦੋ ਜ਼ਿਲ੍ਹਿਆਂ ਦੀ ਗੱਲ ਕਰੀਏ, ਅੰਮ੍ਰਿਤਸਰ, ਤਰਨਤਾਰਨ ਦੇ ਵਿੱਚ ਜੇਕਰ ਉਹਨਾਂ ਨੇ ਇਹ ਖਾਸ ਤੌਰ ਦੇ ਉੱਤੇ ਇਹਨਾਂ ਦੋ ਜ਼ਿਲ੍ਹਿਆਂ ਦਾ ਜਿਹੜਾ ਅੰਕੜਾ ਹੈਗਾ ਉਹ ਇਕੱਠਾ ਕੀਤਾ, ਡਾਟਾ ਇਕੱਠਾ ਕੀਤਾ, ਉਹਦੇ ਵਿੱਚ ਉਹਨਾਂ ਨੇ ਪਾਇਆ ਕਿ ਪੱਚੀ ਹਜ਼ਾਰ ਜਿਹੜੀਆਂ ਨੇ ਲਾਸ਼ਾਂ ਜਿਹੜੀਆਂ ਬਣਾ ਦਿੱਤੀਆਂ ਗਈਆਂ ਜਿਨ੍ਹਾਂ ਦਾ ਕੋਈ ਨਾਮ ਪਤਾ ਨਹੀਂ ਹੈਗਾ। ਸ਼ਮਸ਼ਾਨ ਘਾਟਾਂ ਦੇ ਵਿੱਚ ਗਈ ਲੱਕੜ ਦੇ ਹਿਸਾਬ ਦੇ ਨਾਲ ਉਹਨਾਂ ਨੇ ਉਹ ਵੇਰਵੇ ਇਕੱਠੇ ਕੀਤੇ, ਉੱਥੋਂ ਸੂਚੀਆਂ ਇਕੱਠੀਆਂ ਕੀਤੀਆਂ। ਸੋ ਫਿਰ ਉਹਨਾਂ ਨੇ ਇੱਕ ਲਿਸਟ ਤਿਆਰ ਕੀਤੀ ਕਿ ਪੱਚੀ ਹਜ਼ਾਰ ਇਹੋ ਜਿਹੇ ਨੌਜਵਾਨ ਸੀ ਜਿਨ੍ਹਾਂ ਨੂੰ ਮਾਰ ਦਿੱਤਾ ਗਿਆ, ਜਿਨ੍ਹਾਂ ਦਾ ਕੋਈ ਲੈਣ ਦੇਣ ਵੀ ਨਹੀਂ ਸੀਗਾ। ਸੋ ਜਦੋਂ ਇਹ ਖਬਰ ਬਾਹਰ ਆਉਂਦੀ ਹੈ ਤਾਂ punjab ਦੀ ਪੁਲਿਸ, ਏਜੰਸੀ ਨੈਟਵਰਕ, ਸੈਂਟਰ ਜਿਹੜਾ ਉਹ ਸਾਰੇ ਹੀ ਕੰਬ ਜਾਂਦੇ ਨੇ ਕਿ ਲਓ ਜੀ, ਇਹਦੇ ਨਾਲ ਤੇ ਫਿਰ ਜਿਹੜਾ ਦੁ- ਦੁਨੀਆ ਦੇ ਵਿੱਚ ਜਿਹੜਾ ਸਾਡਾ ਨਾਮ ਬਦਨਾਮ ਹੋਏਗਾ, ਦੁਨੀਆ ਦੇ ਵਿੱਚ ਜਿਹੜੇ ਮਨੁੱਖੀ ਅਧਿਕਾਰ ਸੰਗਠਨ ਨੇ ਉਹਨਾਂ ਤੱਕ ਇਹ ਗੱਲਬਾਤ ਪਹੁੰਚਣੀ ਹੈ ਤੇ ਫਿਰ ਫਿਰ ਜਿਹੜੀ ਗੱਲਬਾਤ ਹੈ ਉਹ ਸਾਡੇ ਹੱਕ ਦੇ ਵਿੱਚ ਨਹੀਂ ਰਹਿਣੀ। ਸੋ ਉਸ ਤੋਂ ਬਾਅਦ ਕੀ ਹੁੰਦਾ ਹੈ, ਜਸਵੰਤ ਸਿੰਘ ਖਾਲੜਾ ਹੋਰੀ ਕੈਨੇਡਾ ਜਾਂਦੇ ਨੇ। ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਉਹਨਾਂ ਨੂੰ ਬੋਲਣ ਦਾ ਮੌਕਾ ਦਿੱਤਾ ਜਾਂਦਾ ਹੈ, ਉੱਥੇ ਉਹ ਬੋਲਦੇ ਨੇ। ਉੱਥੇ ਉਹਨਾਂ ਨੇ ਪੱਚੀ ਹਜ਼ਾਰ ਲਾਸ਼ਾਂ ਦਾ ਵੇਰਵੇ ਦੀ ਗੱਲ ਕੀਤੀ। ਉਹ ਇੰਗਲੈਂਡ ਆਉਂਦੇ ਨੇ, ਇੰਗਲੈਂਡ ਵਿੱਚ ਆ ਕੇ ਵੀ ਇੱਥੇ ਉਹ ਬੋਲਦੇ ਨੇ। ਇੱਥੇ ਜਿਹੜੀ ਸਰਕਾਰ ਹੈ ਇੱਥੋਂ ਦੀ, ਇੰਗਲੈਂਡ ਦੀ ਉਸ ਵੇਲੇ ਦੀ ਸਰਕਾਰ, ਉਹਨਾਂ ਦੇ ਨਾਲ ਵੀ ਗੱਲਬਾਤ ਹੁੰਦੀ ਹੈ। ਮਤਲਬ ਕਿ ਇੱਥੇ ਜਦੋਂ ਮੈਂ ਕਾਫੀ ਲੋਕਾਂ ਨੂੰ ਮਿਲਦਾ ਹੁੰਨਾ ਕਈ ਵਾਰ, ਜਿਹੜੇ ਪੁਰਾਣੇ ਨੇ ਇੱਥੇ ਦੇ ਬਜ਼ੁਰਗ, ਜਾਂ ਈਵਨ ਕਿ ਭਾਈ ਜਸਵੰਤ ਸਿੰਘ ਖਾਲੜਾ ਹੋਰਾਂ ਦੇ ਬ੍ਰਦਰ ਜਿਹੜੇ ਨੇ ਨਾ ਭਾਈ ਅਮਰਜੀਤ ਸਿੰਘ, ਉਹ ਵੀ ਇੱਥੇ ਇੰਗਲੈਂਡ ਦੇ ਵਿੱਚ ਰਹਿੰਦੇ ਆ। ਸੋ ਉਹ ਦੱਸਦੇ ਹੁੰਦੇ ਆ ਕਿ ਇੱਥੋਂ ਕਿਹਾ ਗਿਆ ਸੀ ਭਾਈ ਜਸਵੰਤ ਸਿੰਘ ਖਾਲੜਾ ਹੋਰਾਂ ਨੂੰ ਕਿ ਤੁਹਾਨੂੰ ਇੱਥੇ ਸ਼ਰਨ ਮਿਲ ਜਾਣੀ ਹੈ, ਤੁਸੀਂ ਤੁਹਾਨੂੰ ਅਜ਼ਾਇਲਮ ਲੈ ਲੈਣੀ ਚਾਹੀਦੀ ਹੈ, ਵਾਪਸ ਨਹੀਂ ਜਾਣਾ ਚਾਹੀਦਾ ਕਿਉਂਕਿ ਕੁਝ ਵੀ ਹੋ ਸਕਦਾ ਹੈ। ਪਰ ਭਾਈ ਜਸਵੰਤ ਸਿੰਘ ਖਾਲੜਾ ਮਤਲਬ ਕਿ ਇੰਨੇ ਨਿਡਰ ਇਨਸਾਨ ਸਨ, ਉਹਨਾਂ ਨੇ ਕਿਹਾ ਕਿ ਜੇ ਮੈਂ ਇੱਥੇ ਰਹਿ ਗਿਆ ਤੇ ਫਿਰ ਉੱਥੇ ਜਿਹੜਾ ਘਾਣ ਹੋ ਰਿਹਾ ਹੈ ਤੇ ਉਹਦੇ ਲਈ ਆਵਾਜ਼ ਕੌਣ ਚੁੱਕੇਗਾ। ਸੋ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਉਹ ਕੈਨੇਡਾ ਦੀ ਧਰਤੀ ਵੀ ਛੱਡ ਗਏ, ਇੰਗਲੈਂਡ ਵੀ ਛੱਡ ਗਏ ਤੇ ਵਾਪਸ ਚਲੇ ਗਏ। ਵਾਪਸ ਜਾਣ ਤੋਂ ਬਾਅਦ ਫਿਰ ਉਹੀ ਕੁਝ ਉਹਨਾਂ ਦੇ ਨਾਲ ਹੋਇਆ, ਉਹਨਾਂ ਨੂੰ ਚੁੱਕ ਲਿਆ ਜਾਂਦਾ, ਉਹਨਾਂ ਨੂੰ ਘਰ ਘਰ ਦੇ ਬਾਹਰ ਉਹ ਆਪਣੀ ਡਰਾਈਵ ਦੇ ਉੱਤੇ ਲੱਗੀ ਗੱਡੀ ਜਿਹੜੀ ਆ ਧੋ ਰਹੇ ਸੀ, ਉਹਨਾਂ ਨੂੰ ਚੁੱਕ ਲਿਆ ਜਾਂਦਾ। ਅਜੀਤ ਸਿੰਘ ਸੰਧੂ ਇੱਕ ਡੀਐਸਪੀ ਸੀ ਉਸ ਵੇਲੇ ਦਾ ਬੜਾ ਬਦਨਾਮ, ਉਹਦਾ ਨਾਮ ਲੱਗਦਾ ਕਿ ਉਹਨੇ ਆਪਣੀ ਮੰਡਲੀ ਲਿਆ ਕੇ ਤੇ ਇਹਨਾਂ ਦੇ ਉੱਤੇ ਜਿਹੜਾ ਹੈ ਇਹਨਾਂ ਨੂੰ ਕਿਡਨੈਪ ਕੀਤਾ ਗਿਆ। ਇਹ ਨਹੀਂ ਹੈ ਕਿ ਪੁਲਿਸ ਵਾਲੇ ਆਏ ਪੁਲਿਸ ਦੀ ਵਰਦੀ ਦੇ ਵਿੱਚ ਘਰ ਵਾਲਿਆਂ ਨੂੰ ਦੱਸ ਕੇ ਗਏ ਹੋਣ ਜਾਂ ਕੁਝ ਨਹੀਂ ਹੈਗਾ, ਬਾਹਰ ਕਾਰ ਧੋ ਰਹੇ ਨੇ ਤੇ ਉਹਨਾਂ ਦੇ ਉੱਤੇ ਕੱਪੜਾ ਪਾ ਕੇ, ਚਾਦਰ ਪਾ ਕੇ ਤੇ ਉਹਨਾਂ ਨੂੰ ਗੱਡੀ ਦੇ ਵਿੱਚ ਸੁੱਟਿਆ ਜਾਂਦਾ। ਉਸ ਤੋਂ ਬਾਅਦ ਉਹਨਾਂ ਨੂੰ ਗਾਇਬ ਕਰ ਦਿੱਤਾ ਜਾਂਦਾ, ਮਤਲਬ ਲਾਸ਼ ਤੱਕ ਨਹੀਂ ਉਹਨਾਂ ਦੀ ਜਿਹੜੀ ਹੈ ਉਹ ਬਾਅਦ ਵਿੱਚ ਕਿਤੇ ਦਿਖੀ। ਤੇ ਇਹੀ ਹਾਲ ਕਹਿੰਦੇ ਆ ਕਿ ਅਜੀਤ ਸਿੰਘ ਸੰਧੂ ਦਾ ਵੀ ਹੋਇਆ ਕਿ ਉਹਨੇ ਵੀ ਖੁਦਕੁਸ਼ੀ ਕਰ ਲਈ, ਟ੍ਰੇਨ ਥੱਲੇ ਆ ਗਿਆ। ਕੁਛ ਕਹਿੰਦੇ ਆ ਕਿ ਉਹ ਜਿਹੜਾ ਅਜੀਤ ਸੰਧੂ ਸੀ ਉਹ ਬਾਹਰ ਕਿਸੇ ਮੁਲਕ ਦੇ ਵਿੱਚ ਭੱਜ ਚੁੱਕਿਆ, ਉੱਥੇ ਜਾ ਕੇ ਇੱਕ ਗੁੰਮਨਾਮ ਜ਼ਿੰਦਗੀ ਜੀ ਰਿਹਾ। ਖੈਰ ਇਹ ਸਟੋਰੀ ਸੀ ਭਾਈ ਜਸਵੰਤ ਸਿੰਘ ਖਾਲੜਾ ਹੋਰਾਂ ਦੀ, ਕੁਛ ਉੱਪਰ ਥੱਲੇ ਵੀ ਹੋ ਸਕਦਾ ਇਹਦੇ ਵਿੱਚ, ਮਤਲਬ ਕਿ ਕਈ ਵਾਰੀ ਵਿਸਤਾਰ ਦੇ ਨਾਲ ਜਾਣਕਾਰੀ ਦਿੱਤੀ ਜਾਂਦੀ ਹੈ ਤੇ ਕਈ ਵਾਰੀ ਕੋਈ ਪੁਆਇੰਟ ਇੱਧਰ ਉੱਧਰ ਵੀ ਹੁੰਦਾ, ਪਰ ਆਲਮੋਸਟ ਇਸ ਤਰੀਕੇ ਦੇ ਨਾਲ ਭਾਈ ਜਸਵੰਤ ਸਿੰਘ ਖਾਲੜਾ ਨੂੰ ਸ਼ਹੀਦ ਕਰ ਦਿੱਤਾ ਗਿਆ ਸੀਗਾ। ਸੋ ਹੁਣ ਆਈਏ ਆਪਾਂ ਫਿਲਮਾਂ ਫਿਲਮਾਂ ਵਾਲੇ ਪਾਸੇ। ਤੁਸੀਂ ਦੇਖਿਆ ਹੋਣਾ ਕਿ punjab ਉੱਨੀ ਸੌ ਚੁਰਾਸੀ ਫਿਲਮ ਆਉਂਦੀ ਆ, ਉਹ ਵੀ ਦਿਲਜੀਤ ਦੋਸਾਂਝ ਦੀ ਸੀ, ਉਹਨੂੰ ਰਿਲੀਜ਼ ਕਰ ਦਿੱਤਾ ਗਿਆ। ਉਹਨੂੰ ਰਿਲੀਜ਼ ਕਰਨ ਦਾ ਕਾਰਨ ਸਾਫ਼ ਤੌਰ ਦੇ ਉੱਤੇ ਮੈਂ ਤੁਹਾਨੂੰ ਇਹ ਦੱਸਾਂ ਵੀ ਉਹ ਸਾਰੀ ਫਿਲਮ ਦੇ ਵਿੱਚ ਕਈ ਤਾਂ ਬਹੁਤ ਜ਼ਿਆਦਾ ਲੋਕ ਉਹਦੀ ਸਿਫਤ ਕਰਦੇ ਨੇ, ਫਿਲਮ ਬਹੁਤ ਵਧੀਆ ਬਣੀ, punjab ਦਾ ਦਰਦ ਦਿਖਾਇਆ ਗਿਆ। ਹਾਲਾਂਕਿ ਦਰਦ ਨਹੀਂ ਦਿਖਾਇਆ ਗਿਆ ਉਸ ਫਿਲਮ ਦੇ ਵਿੱਚ, ਉਹ ਸਾਰਾ ਜਿਹੜਾ ਉਸ ਵੇਲੇ ਖਾੜਕੂ ਮੂਵਮੈਂਟ ਸੀ ਉਹਨੂੰ ਗਲਤ ਦਰਸਾਇਆ ਗਿਆ ਕਿ ਭਟਕੇ ਹੋਏ ਲੋਕ ਜਿਹੜੇ ਨੇ ਉਸ ਖਾੜਕੂ ਲਹਿਰ ਦੇ ਵਿੱਚ ਆਏ, ਜਾਂ ਫਿਰ ਕਹਿ ਲਈਏ ਕਿ ਉਹ ਲੋਕ ਜਿਨ੍ਹਾਂ ਦਾ ਕੋਈ ਲੈਣ ਦੇਣ ਨਹੀਂ ਸੀ ਉਹਨਾਂ ਦੇ ਉੱਤੇ ਪੁਲਿਸ ਨੇ ਛਾਪੇਮਾਰੀ ਕੀਤੀ ਤੇ ਉਹ ਖਾੜਕੂ ਬਣ ਗਏ। ਫਿਰ ਉਹਦੇ ਵਿੱਚ ਇੱਕ ਸੀਨ ਦਿਖਾਇਆ ਗਿਆ ਸੀ ਕਿ ਬੱਸਾਂ ਦੇ ਵਿੱਚੋਂ ਲਾਹ ਕੇ ਖਾੜਕੂਆਂ ਨੇ ਜਿਹੜੇ ਹਿੰਦੂ ਭਰਾਵਾਂ ਦਾ ਕਤਲ ਕੀਤਾ, ਜਦਕਿ ਇਹ ਟੋਟਲੀ ਰੋਂਗ ਜਿਹੜੀ ਇਹ ਗੱਲਬਾਤ ਹੈਗੀ ਆ। ਸਾਰਿਆਂ ਨੂੰ ਪਤਾ ਕਿ ਉਸ ਵੇਲੇ ਆਲਮ ਸੈਨਾ, ਕੇ ਪੀ ਐਸ ਗਿੱਲ ਦੀ ਆਪਣੀ ਸੈਨਾ, ਦੂਜੇ ਤੀਜੇ ਨਕਲੀ ਖਾੜਕੂ ਕਿਵੇਂ ਵਿਚਰਦੇ ਸੀ। ਸੋ ਉਸ ਵੇਲੇ ਅਸਲੀ ਖਾੜਕੂ ਮੂਵਮੈਂਟ ਨੂੰ ਬਦਨਾਮ ਕਰਨ ਦੇ ਲਈ ਇਹਨਾਂ ਨੇ ਬੱਸਾਂ ਦੇ ਵਿੱਚੋਂ ਕੱਢ ਕੇ ਹਿੰਦੂ ਜਿਹੜੇ ਆ ਉਹ ਮਰਵਾਏ। ਸੋ ਇਸ ਫਿਲਮ, ਇਸ ਜਿਹੜੀ punjab ਉੱਨੀ ਸੌ ਚੁਰਾਸੀ ਹੈ ਨਾ, ਉਹਦੇ ਵਿੱਚ ਆਹ ਫੈਕਟ ਸੀ, ਇਸ ਕਰਕੇ ਉਹਦੇ ਉੱਤੇ ਕੋਈ ਸੈਂਸਰ ਬੋਰਡ ਨੇ ਪਾਬੰਦੀ ਨਹੀਂ ਲਾਈ, ਉਹ ਫਿਲਮ ਰਿਲੀਜ਼ ਹੋਈ punjab ਦੇ ਵਿੱਚ। ਹਾਲਾਂਕਿ ਕਿਹਾ ਜਾ ਸਕਦਾ ਸੀ ਲਓ ਜੀ ਇਹ 'ਚ ਕਾਲਾ ਦੌਰ ਦਿਖਾਣਾ ਹੈ ਜਾਂ ਖਾੜਕੂਵਾਦ ਦਿਖਾਣਾ ਹੈ ਤੇ ਇਹ ਇਹਦੇ ਨਾਲ ਜੀ ਭਾਵਨਾਵਾਂ ਭੜਕਣ ਭੜਕ ਜਾਣਗੀਆਂ, ਪਰ ਨਹੀਂ। ਹੁਣ ਜਦੋਂ ਗੱਲ ਆਉਂਦੀ ਹੈ punjab ਜਿਹੜੀ ਪਚਾਨਵੇਂ ਦੀ ਤੁਸੀਂ ਗੱਲ ਕਰਦੇ ਹੋ, ਖਾਲੜਾ ਸਾਹਿਬ ਤੇ ਜਿਹੜੀ ਬਣੀ ਹੋਈ ਫਿਲਮ ਹੈ, ਸੋ ਇਹ ਫਿਲਮ ਨੂੰ ਰੋਕ ਦਿੱਤਾ ਗਿਆ ਕਿਉਂਕਿ ਇਹਦੇ ਵਿੱਚ ਉਹ ਗੱਲਬਾਤ ਬਾਹਰ ਆਉਂਦੀ ਹੈ ਅੱਜ ਕੱਲ੍ਹ, ਕਿਉਂਕਿ ਫਿਲਮਾਂ ਬਹੁਤ ਵੱਡਾ ਮਾਧਿਅਮ ਹੈ ਜਿਹਦੇ ਨਾਲ ਗੱਲ ਇੰਟਰਨੈਸ਼ਨਲ ਲੈਵਲ ਦੇ ਉੱਤੇ ਜਾਂਦੀ ਹੈ। ਸੋ ਉਹਦੇ ਵਿੱਚ ਉਹ ਸਾਰਾ ਕੁਝ ਦਿਖਾਇਆ ਜਾਣਾ ਸੀ ਕਿ ਕਿਵੇਂ ਪੱਚੀ ਹਜ਼ਾਰ ਲਾਸ਼ਾਂ, ਉਹਨਾਂ ਦੇ ਫੇਕ ਐਨਕਾਊਂਟਰਸ, ਫਿਰ ਉਹ ਸੂਚੀ ਇਕੱਠੀ ਕੀਤੀ ਗਈ, ਫਿਰ ਕੈਨੇਡਾ ਜਾ ਕੇ ਕਿਵੇਂ ਬੋਲੇ ਜਸਵੰਤ ਸਿੰਘ ਖਾਲੜਾ, ਫਿਰ ਉਹ ਵਾਪਸ ਆਉਂਦੇ ਆ ਤੇ ਕਿਵੇਂ ਇੱਕ ਮਨੁੱਖੀ ਹੱਕਾਂ ਦੇ ਰਾਖੇ ਨੂੰ ਹੀ ਕਤਲ ਕਰ ਦਿੱਤਾ ਗਿਆ। ਸੋ ਇਹਦੇ ਵਿੱਚ ਪਹਿਲਾਂ ਖਬਰਾਂ ਆ ਰਹੀਆਂ ਸੀ ਕਿ ਪਚਾਸੀ ਕੱਟ ਲਾਏ ਗਏ ਆ। ਸੋ ਅੱਜ ਜਿਹੜੀ ਖਬਰ ਆਈ ਉਹਦੇ ਵਿੱਚ ਕਿਹਾ ਗਿਆ ਕਿ ਇੱਕ ਸੌ ਵੀਹ ਕੱਟ ਲਾ ਦਿਓ ਤੇ ਉਸ ਤੋਂ ਬਾਅਦ ਜਿਹੜਾ ਮੁੱਖ ਕਿਰਦਾਰ ਹੈਗਾ ਜਸਵੰਤ ਸਿੰਘ ਖਾਲੜਾ, ਉਹਦਾ ਨਾਮ ਵੀ ਨਹੀਂ ਉਹ ਹੋਣਾ ਚਾਹੀਦਾ। ਉਸ ਤੋਂ ਬਾਅਦ ਇਹਦਾ ਨਾਮ ਜਿਹੜਾ ਫਿਲਮ ਦਾ ਨਾਮ ਹੈਗਾ ਉਹ ਵੀ ਬਦਲ ਦਿਓ। ਮਤਲਬ ਕੁੱਲ ਮਿਲਾ ਕੇ ਕਹਿ ਦਿਓ ਕਿ ਸੈਂਸਰ ਬੋਰਡ ਨੇ ਤੁਹਾਨੂੰ ਇਨਡਾਇਰੈਕਟਲੀ ਨਾ ਕਰ ਦਿੱਤੀ ਹੈ, ਕਿਉਂਕਿ ਕਿਸੇ ਫਿਲਮ ਦੇ ਵਿੱਚ ਦੋ ਢਾਈ ਘੰਟੇ ਦੀ ਫਿਲਮ ਹੁੰਦੀ ਹੈ, ਉਹਦੇ ਵਿੱਚ ਇੱਕ ਸੌ ਵੀਹ ਕੱਟ ਰਹਿ ਲਾ ਲਓ ਤੇ ਰਹਿ ਕੀ ਗਿਆ ਪਿੱਛੇ? ਮਤਲਬ ਇਨਡਾਇਰੈਕਟਲੀ ਤੁਹਾਨੂੰ ਨਾ ਕਰ ਦਿੱਤੀ ਗਈ ਹੈ ਕਿ ਤੁਸੀਂ ਉਹ ਫਿਲਮ ਜਿਹੜੀ ਆ ਉਹ ਰਿਲੀਜ਼ ਨਹੀਂ ਕਰ ਸਕਦੇ। ਇਸੇ ਤਰੀਕੇ ਦੇ ਨਾਲ ਇੱਕ ਫਿਲਮ ਆਈ ਸੀ ਬੱਬੂ ਮਾਨ ਹੋਰਾਂ ਦੀ ਹਵਾਏਂ, ਅਮਿਤੋਜ ਮਾਨ ਹੋਰਾਂ ਦੀ ਫਿਲਮ। ਸੋ ਉਹਨੂੰ ਲੈ ਕੇ ਬੜਾ ਵਿਵਾਦ ਹੋਇਆ, ਉਹਦੇ ਉੱਤੇ ਵੀ ਕੱਟ ਲੱਗੇ। ਪਰ ਫਿਲਹਾਲ ਮਤਲਬ ਇਹ ਕਹਿ ਲਈਏ ਵੀ ਉਹ ਫਿਲਮ ਕਿਸੇ ਤਰ੍ਹਾਂ ਰਿਲੀਜ਼ ਹੋ ਗਈ। ਉਸ ਤੋਂ ਬਾਅਦ ਬਹੁਤ ਸਾਰਾ ਵਿਵਾਦ ਉਹਦੇ ਉੱਤੇ ਹੋਇਆ ਕਿ ਤੁਸੀਂ ਭਾਵਨਾਵਾਂ ਭੜਕਾ ਰਹੇ ਹੋ, ਤੁਸੀਂ ਐਂ ਕਰ ਰਹੇ ਹੋ, ਉਹ ਕਰ ਰਹੇ ਹੋ। ਪਰ ਉਹਨਾਂ ਲੋਕਾਂ ਨੂੰ ਮੈਂ ਇੱਕ ਸਵਾਲ ਮੈਂ ਕਰਦਾ ਹੁੰਦਾ ਤੇ ਜਿਹੜੇ ਕਹਿੰਦੇ ਫਿਲਮਾਂ ਨਾਲ ਭਾਵਨਾਵਾਂ ਭੜਕਦੀਆਂ, ਜਿਹੜੇ ਅਸਲ ਦੇ ਵਿੱਚ ਉਹ ਜਦੋਂ ਕੰਮ ਕਰਦੇ ਨੇ ਭਾਵਨਾਵਾਂ ਭੜਕਾਉਣ ਵਾਲਾ, ਉਹਨਾਂ ਨੂੰ ਨਹੀਂ ਰੋਕਿਆ ਜਾਂਦਾ। ਜਦੋਂ ਇਹ ਕੰਮ ਹੋ ਰਹੇ ਹੁੰਦੇ ਨੇ ਭਾਰਤ ਦੀ ਧਰਤੀ ਦੇ ਉੱਤੇ, ਜਾਂ ਫਿਰ ਕਿਤੇ ਆਪਾਂ punjab ਦੀ ਗੱਲ ਕਰ ਲਈਏ, ਜਦੋਂ ਜਦੋਂ ਬੇਕਸੂਰਾਂ ਨੂੰ ਮਾਰਿਆ ਜਾ ਰਿਹਾ ਹੁੰਦਾ, ਸੋ ਉਸ ਵੇਲੇ ਕਿਉਂ ਨਹੀਂ ਭਾਵਨਾਵਾਂ ਭੜਕਦੀਆਂ? ਫਿਲਮਾਂ ਰਾਹੀਂ ਹਿਸਟਰੀ ਜਿਹੜੀ ਆ ਉਹ ਬਿਆਨ ਕੀਤੀ ਜਾ ਰਹੀ ਹੈ ਜਦੋਂ, ਤੇ ਉਸ ਵੇਲੇ ਹੀ ਭਾਵਨਾਵਾਂ ਭੜਕਦੀਆਂ। ਇਹ ਗੱਲ ਹੁਣ ਮੈਨੂੰ ਲੱਗਦਾ ਵੀ ਦਿਲਜੀਤ ਦੋਸਾਂਝ ਨੂੰ ਵੀ ਸੋਚ ਲੈਣੀ ਚਾਹੀਦੀ ਹੈ ਕਿ ਤੁਹਾਡੀ ਚਮਕੀਲਾ ਤਾਂ ਰਿਲੀਜ਼ ਕਰਨ ਦਿੱਤੀ ਗਈ ਹੈ, ਪਰ ਜਦੋਂ ਆ ਗਈ ਗੱਲ ਜਸਵੰਤ ਸਿੰਘ ਖਾਲੜਾ ਹੋਰਾਂ ਦੀ ਤਾਂ ਉਹਦੇ ਉੱਤੇ ਪਾਬੰਦੀ ਲਾ ਦਿੱਤੀ ਗਈ ਹੈ। ਸੋ ਇਹ ਜ਼ਾਹਰ ਜਿਹੀ ਗੱਲ ਹੈ ਕਿ ਇਹਦੇ ਉੱਤੇ ਪਾਬੰਦੀ ਮਤਲਬ ਕਿ ਉਹਨਾਂ ਨੇ ਲਾਉਣੀ ਸੀ ਜਾਂ ਫਿਰ ਲੱਗ ਸਕਦੀ ਸੀ। ਹੁਣ ਦੇਖਿਆ ਜਾਵੇ ਤਾਂ ਕਈ ਵਾਰੀ ਨੈਸ਼ਨਲ ਜਿਹੜੇ ਟੀਵੀ ਚੈਨਲ ਨੇ ਨਾ ਬਹੁਤ ਸਾਰੇ ਹੈਗੇ ਆ, ਜਦੋਂ ਉਹਨਾਂ ਨੇ ਡਾਕੂਮੈਂਟਰੀ ਦਿਖਾਣੀ ਹੁੰਦੀ ਹੈ ਜੂਨ ਚੁਰਾਸੀ ਦੇ ਉੱਤੇ ਤਾਂ ਉਹਨਾਂ ਤੇ ਕੋਈ ਪਾਬੰਦੀ ਨਹੀਂ ਹੁੰਦੀ, ਉਹ ਸ਼ਰੇਆਮ ਦਿਖਾ ਸਕਦੇ ਨੇ, ਸੰਤ ਜਰਨੈਲ ਸਿੰਘ ਦਾ ਕਰੈਕਟਰ ਵੀ ਦਿਖਾ ਦਿੰਦੇ ਨੇ, ਉਹ ਇੱਕ ਬਦਨਾਮ ਕਰੈਕਟਰ ਬਣਾ ਕੇ ਵੀ ਦਿਖਾ ਦਿੰਦੇ, ਉਹ ਸਾਰਾ ਕੁਝ ਕਰ ਲੈਂਦੇ ਆ। ਪਰ ਜਦੋਂ ਕੋਈ punjab ਦਾ ਵਸਿੰਦਾ ਚਾਹਵੇਗਾ ਮੈਂ ਆਪਣੀ ਗੱਲ ਰੱਖਣੀ ਹੈ, ਤੇ ਇਸੇ ਤਰੀਕੇ ਦੇ ਨਾਲ ਹੀ ਉਹਦੀਆਂ ਫਿਲਮਾਂ ਹੋ ਗਈਆਂ, ਗਾਣੇ ਹੋ ਗਏ, ਕਿਤਾਬਾਂ ਹੋ ਗਈਆਂ, ਜਾਂ ਫਿਰ ਹੋਰ ਲਿਖਤਾਂ, ਵੀਡੀਓਜ਼ ਹੋ ਗਈਆਂ, ਟੀਵੀ ਚੈਨਲ ਹੋ ਗਏ, ਵੈਬ ਚੈਨਲ ਹੋ ਗਏ, ਸੋ ਉਹਨਾਂ ਦੇ ਉੱਤੇ ਇਸੇ ਤਰੀਕੇ ਦੇ ਨਾਲ ਪਾਬੰਦੀਆਂ ਜਿਹੜੀਆਂ ਉਹ ਲੱਗਦੀਆਂ ਰਹਿੰਦੀਆਂ। ਇਹ ਮੈਨੂੰ ਨਹੀਂ ਲੱਗਦਾ ਕੋਈ ਇਹਦੇ ਵਿੱਚ ਅਚੰਭਾ ਹੈਗਾ ਜਿਹੜਾ punjab ਪਚਾਨਵੇਂ ਦੇ ਉੱਤੇ ਉਹਨਾਂ ਨੇ ਜਿਹੜਾ ਇਨਡਾਇਰੈਕਟਲੀ ਉਹਨੂੰ ਨਾ ਕਰ ਦਿੱਤੀ ਹੈ।
ਹਾਂਜੀ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਜੁੜਦੇ ਹੋ ਤੁਸੀਂ। ਅਸਲ ਦੇ ਵਿੱਚ ਅਸਲ ਵਿਚਾਰ ਜੋ ਹੁੰਦੇ ਨੇ, ਅਸਲ ਸੱਚ ਹੁੰਦਾ, ਪੱਖ ਹੁੰਦਾ, ਦਰਸ਼ਕਾਂ ਦੇ ਅੱਗੇ ਰੱਖਦੇ ਹੋ। ਤੁਹਾਡਾ ਧੰਨਵਾਦ ਸਾਨੂੰ ਜੁੜਨ ਦੇ ਲਈ।
ਧੰਨਵਾਦ, ਧੰਨਵਾਦ ਤੁਹਾਡਾ ਵੀ ਬਹੁਤ ਬਹੁਤ ਜੀ।